ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਪੰਜਾਬ ਦੇ ਵਿੱਚ ਜਿੱਥੇ ਇੱਕ ਪਾਸੇ ਹੜ੍ਹਾਂ ਨੇ ਇੰਨੀ ਮਾਰ ਦਿਖਾਈ ਤੇ ਦੂਸਰੇ ਪਾਸੇ ਜਿਹੜਾ ਕੱਲ ਵੱਡਾ ਬਿਆਨ ਨਿਕਲ ਕੇ ਆਇਆ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ, ਉੱਥੇ ਬਹੁਤ ਹੀ ਜ਼ਿਆਦਾ ਵਿਰੋਧ ਕੀਤਾ ਗਿਆ ਹੈ ਪੰਜਾਬ ਦੇ ਲੋਕਾਂ ਵੱਲੋਂ। ਪੰਜਾਬ ਦੇ ਲੋਕ ਕਹਿ ਰਹੇ ਨੇ ਕਿ ਇਹ ਕਿਸ ਤਰ੍ਹਾਂ ਦੀ ਤੁਸੀਂ ਮਦਦ ਕਰਨ ਜਾ ਰਹੇ ਹੋ, ਜਿੱਥੇ ਵੀਹ ਹਜ਼ਾਰ ਦੀ ਗੱਲ ਕੀਤੀ ਹੈ ਇੱਕ ਏਕੜ ਪਿੱਛੇ। ਉਹ ਕਹਿੰਦੇ ਨੇ ਸਾਨੂੰ ਇਹ ਚੀਜ਼ ਮਨਜ਼ੂਰ ਨਹੀਂ ਹੈਗੀ। ਤੇ ਦੂਸਰੇ ਪਾਸੇ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕੱਲ ਐਲਾਨ ਕੀਤਾ ਹੈ ਕਿ ਜਿਸ ਦੇ ਖੇਤ ਉਸ ਦੀ ਰੇਤ, ਇਹ ਤਾਂ ਪਹਿਲਾਂ ਹੀ ਐਲਾਨ ਹੋ ਚੁੱਕਿਆ ਸੀ ਕਿਉਂਕਿ ਮਨੀਸ਼ ਸਿਸੋਦੀਆ ਵੱਲੋਂ ਇਹ ਸਭ ਤੋਂ ਪਹਿਲਾਂ ਹੀ ਐਲਾਨ ਕਰ ਦਿੱਤਾ ਗਿਆ ਸੀ। ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹੀ ਐਲਾਨ ਕਰਦੇ ਨੇ ਜੋ ਦਿੱਲੀ ਲੋਬੀ ਵਾਲਿਆਂ ਵੱਲੋਂ ਕੀਤੇ ਜਾਂਦੇ ਨੇ। ਹਾਲਾਂਕਿ ਪੰਜਾਬ ਦੇ ਵਿੱਚ ਜਿਹੜੇ ਇਹ ਕੱਲ ਐਲਾਨ ਹੋਏ ਨੇ, ਉਹਨਾਂ ਉੱਤੇ ਵਾਰ-ਵਾਰ ਰੋਸ ਜਤਾ ਰਹੇ ਨੇ ਕਿਸਾਨ ਕਿਸਾਨ ਭਰਾ। ਜੇਕਰ ਗੱਲ ਕਰੀਏ ਤਾਂ ਜਿੱਥੇ ਪੰਜਾਬ ਦੇ ਉੱਤੇ ਏਡੇ ਵੱਡੇ ਵੱਡੀ ਮੁਸੀਬਤ ਪਈ, ਉੱਥੇ ਵੀਹ ਹਜ਼ਾਰ ਦੇ ਕੇ ਮੂੰਹ ਬੰਦ ਗੱਲ ਮੂੰਹ ਬੰਦ ਕਰਨ ਦੀ ਗੱਲ ਕਰ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ। ਇਸ ਉੱਤੇ ਸ਼ਾਇਦ ਮਨੀਸ਼ ਸਿਸੋਦੀਆ ਤੇ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal ਵੀ ਜਿਹੜਾ ਹੈ ਉਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਗੱਲ ਘੱਟਦੇ ਨਜ਼ਰ ਆ ਰਹੇ ਨੇ, ਕਿਉਂਕਿ ਇੱਕ ਪਾਸੇ ਜਿੱਥੇ ਗੱਲ ਕਰੀਏ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ, ਜਦੋਂ ਵੀ ਪੰਜਾਬ ਦੇ ਵਿੱਚ ਕੋਈ ਵੱਡਾ ਐਲਾਨ ਕੀਤਾ ਜਾਂਦਾ ਹੈ, ਸੰਬੋਧਨ ਕੀਤਾ ਜਾਂਦਾ ਹੈ, ਰੈਲੀ ਕੀਤੀ ਜਾਂਦੀ ਹੈ ਤੇ ਲੱਖਾਂ ਦੇ ਹਿਸਾਬ ਨਾਲ ਉਹ ਪੈਸੇ ਲਗਾ ਦਿੰਦੇ ਨੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal ਦਾ ਦਿੱਲੀ ਤੋਂ ਪੰਜਾਬ ਆਉਣ ਤੇ। ਤੇ ਦੂਸਰੇ ਪਾਸੇ ਪੰਜਾਬ ਦੇ ਲੋਕਾਂ ਨੂੰ ਜਿਹੜੀ ਕੱਲ ਇੱਕ ਕੋੜੀ ਜਿੰਨੀ ਔਕਾਤ ਉਹਨਾਂ ਨੂੰ ਉਹਨਾਂ ਦੀ ਵਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਲੇਕਿਨ ਪੰਜਾਬ ਦੇ ਲੋਕ ਅੱਜ ਵੀ ਉਹ ਨੇ ਜਿਨ੍ਹਾਂ ਦੀਆਂ ਜ਼ਮੀਰਾਂ ਜਾਗਦੀਆਂ ਨੇ ਤੇ ਪੰਜਾਬ ਦੇ ਲੋਕ ਹੀ ਇੱਕ ਦੂਜੇ ਨਾਲ ਹੱਥ ਵਧਾਉਂਦੇ ਨਜ਼ਰ ਆ ਰਹੇ ਨੇ। ਜੇਕਰ ਗੱਲ ਕਰੀਏ ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਕਿਸੇ ਤਰ੍ਹਾਂ ਦੀ ਆਸ ਦੀ ਉਮੀਦ ਨਹੀਂ ਰੱਖੀ ਗਈ ਸੀ, ਲੇਕਿਨ ਜਿਸ ਤਰ੍ਹਾਂ ਕੱਲ ਵੱਡਾ ਐਲਾਨ ਕੀਤਾ ਤਾਂ ਲੋਕਾਂ ਦੇ ਮਨਾਂ ਵਿੱਚੋਂ ਲਹਿੰਦੇ ਨਜ਼ਰ ਆ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ। ਦੂਸਰੇ ਪਾਸੇ ਕਹਿੰਦੇ ਨੇ ਫਿਰ ਫਿਰ ਚਾਲ ਚੱਲ ਦਿੱਤੀ ਗਈ ਹੈ ਅਰਵਿੰਦ Kejriwal ਵੱਲੋਂ, ਕਿਉਂਕਿ ਅਰਵਿੰਦ Kejriwal ਫਿਰ ਕਹਿ ਰਹੇ ਨੇ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਉਹਨਾਂ ਦੀ ਸੀਟ ਤੋਂ ਖਾਲੀ ਕਰ ਦਿੱਤਾ ਜਾਵੇ। ਤਾਂ ਫਿਰ ਵੱਖ-ਵੱਖ ਚੈਨਲਾਂ, ਵੱਖ-ਵੱਖ ਜਗ੍ਹਾ ਤੇ ਕਨਸੋਆਂ ਚੱਲ ਪਈਆਂ ਨੇ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਜਿਹੜੀ ਹੈ ਕੁਰਸੀ ਹੋਰ ਕਿਸੇ ਨੂੰ ਦੇ ਦਿੱਤੀ ਜਾਵੇ। ਹਾਲਾਂਕਿ ਜਿਹੜੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal ਨੇ ਜਦੋਂ ਤਿਹਾੜ ਜੇਲ੍ਹ ਦੇ ਵਿੱਚੋਂ ਬਾਹਰ ਆਏ ਸੀ ਤਾਂ ਉਹਨਾਂ ਉਹਨਾਂ ਨਾਲ ਜਿਹੜੀ ਹੈ ਹਰਪਾਲ ਸਿੰਘ ਚੀਮਾ, ਦੂਸਰੇ ਪਾਸੇ ਗੱਲ ਕਰੀਏ ਜਿਹੜੇ ਨੇ ਪੰਜਾਬ ਦੇ ਕੁਝ ਵਿਧਾਇਕ ਵੀ ਜਿਹੜੀ ਮੁਲਾਕਾਤ ਕਰਨ ਗਏ ਸੀ। ਜੇਕਰ ਗੱਲ ਕਰੀਏ ਤਾਂ ਪੰਜਾਬ ਦੇ ਉਦੋਂ ਤੋਂ ਹੀ ਜਿਹੜੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਨੇ ਅੱਖ ਵਿੱਚ ਰੜਕ ਰਹੇ ਨੇ ਅਰਵਿੰਦ Kejriwal ਨੂੰ? ਕੀ ਪੰਜਾਬ ਦੇ ਵਿੱਚ ਜਿੱਥੇ ਇੱਕ ਤਰਫਾ ਐਡਾ ਵੱਡੀ ਮੁਸੀਬਤ ਆਈ ਹੋਈ ਹੈ ਤੇ ਦੂਸਰੇ ਪਾਸੇ ਜਿਹੜੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਜਿਵੇਂ ਕਿ ਪਠਾਨ ਮਾਜਰਾ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਹੱਥ ਤਾਂ ਕਿਸੇ ਤਰ੍ਹਾਂ ਦੀ ਵੀ ਵਾਕਡੋਰ ਨਹੀਂ ਹੈ, ਇਹ ਵਾਕਡੋਰ ਜਿਹੜੇ ਨੇ ਦਿੱਲੀ ਲੋਬੀ ਵਾਲਿਆਂ ਵੱਲੋਂ ਹੀ ਅਪਣਾਈ ਜਾ ਰਹੀ ਹੈ। ਕੀ ਪੰਜਾਬ ਦੇ ਵਿੱਚ ਜਿਹੜੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ, ਉਹਨਾਂ ਨੂੰ ਵਾਰ-ਵਾਰ ਟਾਰਗੇਟ ਕੀਤਾ ਜਾਂਦਾ ਹੈ ਅਰਵਿੰਦ Kejriwal ਵੱਲੋਂ, ਉਹਨਾਂ ਦੀਆਂ ਨੀਤੀਆਂ ਨੂੰ ਵੀ ਜਿਹੜੀਆਂ ਨੇ ਆਪਣੀਆਂ ਨੀਤੀਆਂ ਹੀ ਜਿਹੜੀਆਂ ਨੇ ਐਲਾਨੀਆਂ ਕਿਉਂ ਜਾਂਦੀਆਂ ਨੇ? ਕਿਉਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਪਣਾ ਡਿਸੀਜਨ ਨਹੀਂ ਲੈ ਰਹੇ ਪੰਜਾਬ ਦੇ ਲਈ? ਜਿੱਥੇ ਦੋ ਹਜ਼ਾਰ ਬਾਈ ਦੇ ਵਿੱਚ ਬੜੇ ਵੱਡੇ ਵਾਅਦੇ ਕੀਤੇ ਗਏ ਸੀ, ਮੈਂ ਐਮਐਸਪੀ ਖਤਮ ਕਰਾਂਗਾ, ਮੈਂ ਬੇਰੋਜ਼ਗਾਰੀ ਖਤਮ ਕਰਾਂਗਾ, ਮੈਂ ਆਹ ਕਰਾਂਗਾ, ਮੈਂ ਉਹ ਕਰਾਂਗਾ, ਲੇਕਿਨ ਕਿਸੇ ਤਰ੍ਹਾਂ ਦੀ ਵੀ ਗੱਲ ਦੇ ਉੱਤੇ ਜਿਹੜੇ ਨੇ ਸਹੀ ਸਾਬਤ ਨਹੀਂ ਹੋਏ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ। ਕੀ ਜਿਹੜੇ ਕੁਝ ਵਿਧਾਇਕ ਨੇ, ਮੰਤਰੀ ਨੇ, ਉਹ ਸੱਚ ਕਹਿ ਰਹੇ ਨੇ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਅਸਲ ਵਿੱਚ ਦਿੱਲੀ ਲੋਬੀ ਵਾਲਿਆਂ ਵੱਲੋਂ ਹੀ ਕੰਮ ਨਹੀਂ ਕਰਨ ਦਿੱਤੇ ਜਾਂਦੇ? ਜਿੱਥੇ ਪੰਜਾਬ ਦੇ ਵਿੱਚ ਇੰਨੀ ਕੁ ਜ਼ਿਆਦਾ ਹੜ੍ਹਾਂ ਹੜ੍ਹ ਦੇ ਪੀੜਤ ਹੋ ਚੁੱਕੇ ਨੇ ਲੋਕ, ਜਿਨ੍ਹਾਂ ਦੀਆਂ ਫਸਲਾਂ ਤੱਕ ਤਬਾਹ ਹੋ ਗਈਆਂ ਨੇ, ਤੇ ਵੀਹ ਵੀਹ ਹਜ਼ਾਰ ਰੁਪਈਆ ਦੇ ਕੇ ਉਹਨਾਂ ਦੀ ਜਿਹੜੀ ਹੈ ਉਹਨਾਂ ਦੀ ਹੈ ਜਿਹੜੀ ਮਤਲਬ ਸਹਾਇਤਾ ਕਰਨ ਦੀ ਗੱਲ ਕੀਤੀ ਜਾ ਰਹੀ ਹੈ। ਇਹ ਸਹਾਇਤਾ ਕਿਸ ਤਰ੍ਹਾਂ ਦੀ ਹੈ? ਇੱਕ ਪਾਸੇ ਜਿਹੜੇ ਨੇ ਰੇਤਾ ਜਿਹੜੀ ਉਹਨਾਂ ਦੇ ਉੱਪਰ ਪਰਤ ਚੜ੍ਹੀ ਪਈ ਹੈ ਉਹਨਾਂ ਦੀਆਂ ਫਸਲਾਂ ਉੱਤੇ, ਤਾਂ ਇਹ ਤਾਂ ਪਹਿਲਾਂ ਹੀ ਮਨੀਸ਼ ਸਿਸੋਦੀਆ ਵੱਲੋਂ ਗੱਲ ਕਹਿ ਦਿੱਤੀ ਗਈ ਸੀ ਕਿ ਜਿਸ ਦੀ ਜਿਸ ਦਾ ਖੇਤ ਉਸ ਦੀ ਰੇਤ। ਇਹ ਤਾਂ ਕੱਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸਿਰਫ ਗੋਂਗਲੂਆਂ ਦੇ ਉੱਤੋਂ ਮਿੱਟੀ ਝਾੜਨ ਵਾਲੀ ਗੱਲ ਕੀਤੀ ਹੈ। ਤੁਹਾਨੂੰ ਦੱਸ ਦਈਏ ਕਿ ਇਸ ਟਾਈਮ ਪੰਜਾਬ ਦੇ ਵਿੱਚ ਸਿਰਫ ਅਰਵਿੰਦ Kejriwal ਆਪਣੀ ਜਿਹੜੀ ਹੈ ਚਾਲ ਚੱਲਦੇ ਨਜ਼ਰ ਆ ਰਹੇ ਨੇ, ਲੇਕਿਨ ਜਿਹੜੇ ਵਾਅਦੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਰਦੇ ਸੀ, ਉਹ ਵੀ ਕਿਤੇ ਨਾ ਕਿਤੇ ਵਾਅਦੇ ਝੂਠੇ ਨਜ਼ਰ ਆ ਰਹੇ ਨੇ। ਨਾ ਕੋਈ ਮੁਆਵਜ਼ਾ ਦੇਣ ਦਿੱਤਾ ਗਿਆ ਦੋ ਹਜ਼ਾਰ ਤੇਈ ਦੇ ਵਿੱਚ। ਹਾਲਾਂਕਿ ਮੁਰਗੀਆਂ ਬੱਕਰੀਆਂ ਦੀ ਗੱਲ ਕਰਦੇ ਸੀ, ਮੁਰਗੀਆਂ ਬੱਕਰੀਆਂ ਦੇ ਤਾਂ ਕੀ ਦੇਣਾ ਹੈ, ਇਨਸਾਨ ਹੀ ਪਾਣੀ ਦੇ ਵਿੱਚ ਰੁੜ ਗਏ ਨੇ। ਉਹਨਾਂ ਇਨਸਾਨਾਂ ਨੂੰ ਜਦੋਂ ਭਰਪਾਈ ਦਿੱਤੀ ਜਾਵੇਗੀ, ਉਦੋਂ ਹੀ ਪਤਾ ਲੱਗੇਗਾ ਕਿ ਸੱਚ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹਮਦਰਦ ਨੇ ਪੰਜਾਬ ਦੇ। ਲੇਕਿਨ ਹਜੇ ਤੱਕ ਜਿਹੜਾ ਕੱਲ ਬਿਆਨ ਦਿੱਤਾ ਗਿਆ, ਉਹਦੇ ਉੱਤੇ ਜਿਹੜੇ ਨੇ ਕਿਸਾਨ ਭਰਾਵਾਂ ਵੱਲੋਂ ਕਿਸੇ ਤਰ੍ਹਾਂ ਦੀ ਸਹਿਮਤੀ ਨਹੀਂ ਭਰੀ ਜਾ ਰਹੀ। ਧੰਨਵਾਦ।